Punjabi Ekta channel ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਪੰਜਾਬ ਵਿਜੀਲੈਂਸ ਬਿਊਰੋ ਨੇ ਸੂਬੇ ਵਿੱਚ ਭ੍ਰਿਸ਼ਟਾਚਾਰ ਵਿਰੁੱਧ ਚੱਲ ਰਹੀ ਮੁਹਿੰਮ ਤਹਿਤ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਮ ਉੱਪਰ ਢਾਈ ਲੱਖ ਰੁਪਏ ਰਿਸ਼ਵਤ ਲੈਣ ਵਾਲੇ ਦੋ ਆਮ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਰਾਜ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਦੱਸਿਆ ਹੈ ਕਿ ਗ੍ਰਿਫਤਾਰ ਕੀਤੇ ਵਿਅਕਤੀਆਂ ਦੀ ਪਛਾਣ ਪਰਮਜੀਤ ਸਿੰਘ ਉਰਫ ਪੰਮਾ ਵਾਸੀ ਪਿੰਡ ਡਰੋਲੀ ਜ਼ਿਲ੍ਹਾ ਪਟਿਆਲਾ ਅਤੇ ਸਾਹਿਲ ਗੋਇਲ ਵਾਸੀ ਪਟਿਆਲਾ ਵਜੋਂ ਹੋਈ ਹੈ। ਉਕਤ ਮੁਲਜ਼ਮਾਂ ਨੂੰ ਪਟਿਆਲਾ ਜ਼ਿਲ੍ਹੇ ਦੇ ਪਿੰਡ ਅਰਨੇਟੂ ਦੇ ਵਸਨੀਕ ਜਗਸੀਰ ਸਿੰਘ ਵੱਲੋਂ ਮੁੱਖ ਮੰਤਰੀ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਤੇ ਦਰਜ ਕਰਵਾਈ ਗਈ ਆਨਲਾਈਨ ਸ਼ਿਕਾਇਤ ਦੇ ਆਧਾਰ ਤੇ ਕਾਬੂ ਕੀਤਾ ਗਿਆ ਹੈ। ਬੁਲਾਰੇ ਨੇ ਦੱਸਿਆ ਹੈ ਕਿ ਸ਼ਿਕਾਇਤਕਰਤਾ ਨੇ ਆਪਣੀ ਸ਼ਿਕਾਇਤ ਵਿੱਚ ਦੋਸ਼ ਲਾਇਆ ਹੈ ਕਿ ਕਿ ਉਕਤ ਦੋਵੇਂ ਮੁਲਜ਼ਮਾਂ ਨੇ ਸ਼ਿਕਾਇਤਕਰਤਾ ਦੀ ਮਾਤਾ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਵਿੱਚ ਕੀਤੀ ਕਥਿਤ ਧਾਂਦਲੀ ਦੇ ਦੋਸ਼ਾਂ ਸੰਬੰਧੀ ਚੱਲ ਰਹੀ ਜਾਂਚ ਵਿੱਚ ਵਿਜੀਲੈਂਸ ਬਿਊਰੋ ਦੇ ਦੋ ਸਰਕਾਰੀ ਕਰਮਚਾਰੀਆਂ ਰਾਹੀਂ ਮਦਦ ਕਰਨ ਬਦਲੇ ਢਾਈ ਲੱਖ ਰੁਪਏ ਰਿਸ਼ਵਤ ਲੈ ਲਈ ਸੀ। ਬੁਲਾਰੇ ਨੇ ਦੱਸਿਆ ਹੈ ਕਿ ਪੜਤਾਲ ਦੌਰਾਨ ਸ਼ਿਕਾਇਤ ਵਿੱਚ ਲਗਾਏ ਗਏ ਦੋਸ਼ ਸਹੀ ਪਾਏ ਗਏ। ਇਸ ਉਪਰੰਤ ਦੋਵਾਂ ਮੁਲਜ਼ਮਾਂ ਵਿਰੁੱਧ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਦੀ ਧਾਰਾ ਸੱਤ ਦੇ ਤਹਿਤ ਅਠਾਈ ਤਿੰਨ ਦੋ ਹਜ਼ਾਰ ਚੌਵੀ ਥਾਣਾ ਵਿਜੀਲੈਂਸ ਬਿਊਰੋ ਰੇਂਜ ਪਟਿਆਲਾ ਵਿਖੇ ਮੁਕੱਦਮਾ ਨੰਬਰ ਸੋਲਾਂ ਦਰਜ ਕੀਤਾ ਗਿਆ ਹੈ ਅਤੇ ਇਸ ਕੇਸ ਦੀ ਅਗਲੇਰੀ ਜਾਂਚ ਜਾਰੀ ਹੈ।
ਮੇਰੀ ਮਾਤਾ ਸਰਪੰਚ।
ਮਾਮਲਾ ਕੀ ਹੈ ਸਰ ਇਹ ਜਿਹੜਾ ਵਿਜੀਲੈਂਸ ਵਾਲਾ?
ਮਾਮਲਾ ਇਹ ਸੀ ਜੀ, ਸਾਡਾ ਨਾ ਇੱਕ ਪਿੰਡ ਅਰਨੇਟੂ ਤੋਂ ਮੇਰੇ ਸ਼ਰੀਕੇ ਚੋਂ ਮੁੰਡਾ ਮਾਮਚੰਦ ਹੈ ਜੀ, ਜਿਹਦੀ ਮੇਰੇ ਨਾਲ ਪੁਰਾਣੀ ਲਾਗ ਡਾਕ ਚੱਲਦੀ ਸੀ ਜੀ। ਉਹਨੇ ਸਾਡੀ ਰੰਜਿਸ਼ 'ਚ ਆ ਕੇ ਨਾ ਵਿਜੀਲੈਂਸ 'ਚ ਸਾਡੀ ਸ਼ਿਕਾਇਤ ਕਰਤੀ ਜੀ, ਤੇ ਮੈਂ ਉਸ ਮੈਟਰ ਦੇ ਵਿੱਚ ਵਿਜੀਲੈਂਸ ਦਫ਼ਤਰ ਆਇਆ ਸੀ। ਉੱਥੇ ਪਰਮਜੀਤ ਪੰਮਾ ਮੈਨੂੰ ਮਿਲਿਆ ਜੀ, ਕਹਿੰਦਾ ਸਾਡੀ ਅਫਸਰਾਂ ਨਾਲ ਵਧੀਆ ਜਾਣ ਪਛਾਣ, ਤੇਰਾ ਖਹਿੜਾ ਛੁਡਾ ਦਾਂਗੇ। ਮੈਂ ਫਿਰ ਉਹਨਾਂ ਨਾਲ ਗੱਲ ਕੀਤੀ, ਮੈਂ ਕੋਈ ਨਾ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਦੋ ਤਿੰਨ ਦਿਨ ਬਾਅਦ ਫੋਨ ਕੀਤਾ, ਕਹਿੰਦਾ ਵੀ ਪੈਸੇ ਲੱਗਣਗੇ, ਪੈਸੇ ਲੈ ਆਓ ਤੇ ਮੈਂ ਕਰਵਾ ਦਿੰਦਾ। ਮੈਂ ਆਇਆ, ਬਿਨਾਂ ਪੈਸੇ ਲੈਣ ਤੋਂ ਆਇਆ ਸੀ ਉੱਥੇ। ਫਿਰ ਮੈਨੂੰ ਸਾਹਿਲ, ਇਹਨੇ ਸਾਹਿਲ ਨੂੰ ਬੁਲਾਇਆ, ਸਾਹਿਲ ਨੂੰ ਮਿਲਾਇਆ ਤੇ ਕਹਿੰਦਾ ਤੇਰਾ ਕੰਮ ਹੋ ਜਾਏਗਾ, ਪੈਸੇ ਦੇ।
ਕਿੰਨੇ ਪੈਸੇ ਮੰਗੇ?
ਮੈਂ ਤੋਂ ਉਹਨਾਂ ਨੇ ਢਾਈ ਲੱਖ ਰੁਪਏ ਮੰਗਿਆ ਸੀ।
ਤੇ ਦਿੱਤਾ ਵੀ ਹੈ ਕੁਝ?
ਮੈਂ ਢਾਈ ਲੱਖ ਦੇਤਾ ਜੀ ਇਹਨਾਂ ਨੂੰ।
ਕਦੋਂ ਦਿੱਤਾ ਹੈ?
ਮੈਂ ਉਦੋਂ ਹੀ ਦੇਤਾ ਅਠਾਰਾਂ ਅਹ, ਦੋ ਹਜ਼ਾਰ ਬਾਈ ਨੂੰ, ਹਾਂ, ਛੇਵੇਂ ਮਹੀਨੇ ਦੀ ਅਠਾਰਾਂ ਤਰੀਕ ਸ਼ਾਇਦ ਸੀ ਜੀ। ਤੇ
ਦੋ ਹਜ਼ਾਰ ਬਾਈ ਅਠਾਰਾਂ ਤਰੀਕ ਦਾ ਤੇ ਮਾਮਲਾ ਹੁਣ ਸਾਹਮਣੇ ਆਇਆ।
ਇਹ ਨਾ ਫਿਰ ਮੈਨੂੰ ਕਹਿੰਦੇ ਕੋਈ ਨਹੀਂ, ਅਸੀਂ ਤੇਰੇ ਪੈਸੇ ਮੋੜ ਦਿੰਨੇ ਆ ਜੀ, ਮੋੜ ਦਿੰਨੇ ਆ ਜੀ। ਉਸ ਤੋਂ ਬਾਅਦ ਇਹ ਕੰਮ ਵੱਧਦਾ ਗਿਆ ਜੀ। ਮੈਂ ਇਹਨਾਂ ਦੇ ਘਰ ਵੀ ਆਉਂਦਾ ਰਿਹਾ ਜੀ ਵੀ ਮੈਨੂੰ ਪੈਸੇ ਦੇ ਦਿਓ, ਇਹਨਾਂ ਨੇ ਪੈਸੇ ਨਹੀਂ ਦਿੱਤੇ ਜੀ। ਹਾਰ ਕੇ ਮੈਂ ਐਂਟੀ ਕਰਪਸ਼ਨ ਤੇ ਇਹਨਾਂ ਦੀ ਸ਼ਿਕਾਇਤ ਕਰਤੀ ਜੀ। ਉਸ ਤੋਂ ਬਾਅਦ ਇਹ- ਇਹਨਾਂ ਦੀ ਮੰਨ ਲਓ ਪਤਾ ਲੱਗ ਹੀ ਗਿਆ
ਕਿਸ ਗੱਲ ਦੇ ਇਹਨਾਂ ਨੇ ਪੈਸੇ ਮੰਗੇ ਸੀ? ਕਿਸ ਗੱਲ ਦੇ ਪੈਸੇ?
ਵੀ ਅਸੀਂ ਜਿਹੜਾ ਜਿਹੜਾ ਉਹ ਵਿਜੀਲੈਂਸ ਦਾ ਜਿਹੜਾ ਨਿਬੇੜ ਦਾਂਗੇ ਜੀ, ਕਹਿੰਦੇ ਸਾਡੇ ਅਫਸਰਾਂ ਨਾਲ ਵਧੀਆ ਹੈਗੀ ਆ। ਕੋਈ ਅਫਸਰ ਨਹੀਂ ਜਾਣਦਾ ਜੀ ਇਹਨਾਂ ਨੂੰ, ਇਹ ਫਰਾਡ ਕਰਦਾ ਜੀ ਆਪਣੇ ਆਪ।
ਤੁਹਾਡਾ ਮਾਮਲਾ ਹੈ ਕਿ
ਨਹੀਂ, ਇਹ ਹੈ ਕੌਣ ਹੈ? ਸਾਹਿਲ ਗੋਇਲ ਹੈ ਕੌਣ ਹੈ?
ਸਾਹਿਲ ਗੋਇਲ ਮੈਂ ਇਹਨੂੰ ਜਾਣਦਾ ਨਹੀਂ, ਕਹਿੰਦਾ ਮੈਂ ਤਾਂ ਲੀਡਰ ਆ ਜੀ, ਵੱਡਾ ਲੀਡਰ ਬਣਦਾ ਅਕਾਲੀ ਦਲ ਦਾ ਜੀ।
ਕਿਹੜਾ ਕਿਹੜਾ ਲੀਡਰ ਕਹਿੰਦਾ?
ਇਹ ਤਾਂ ਕਦੇ ਕਿਸੇ ਨਾਲ ਫੋਟੋ ਪਾ ਦਿੰਦਾ, ਕਦੇ ਕਿਸੇ ਨਾਲ ਫੋਟੋ ਪਾ ਦਿੰਦਾ ਜੀ ਇਹ ਡੇਲੀ।
ਅੱਛਾ, ਤੇ ਤੁਸੀਂ ਵਿਸ਼ਵਾਸ ਕਿੱਦਾਂ ਕੀਤਾ ਇਸ ਤੇ?
ਹਾਂਜੀ, ਬਸ ਵਿਸ਼ਵਾਸ 'ਚ ਆ ਗਏ ਜੀ, ਚਲੋ ਮੈਂ ਕਿਹਾ ਕਰਵਾ ਦੇਣਗੇ ਜੀ।
ਤੇ ਪਰਮਜੀਤ ਪੰਮਾ ਕਿੱਦਾਂ ਮਿਲਿਆ ਜੀ ਤੁਹਾਨੂੰ?
ਇਹ ਤਾਂ ਉਧਰ ਸਾਡੇ ਏਰੀਆ ਦਾ, ਮੈਂ ਇਹਨੂੰ ਜਾਣਦਾ ਸੀ, ਇਹ ਮੈਨੂੰ ਉੱਥੇ ਮਿਲ ਗਿਆ ਸੀ ਵਿਜੀਲੈਂਸ ਦਫ਼ਤਰ ਹੀ। ਉਹ ਚਾਹ ਵਾਲੇ ਕੋਲ ਬੈਠਾ, ਮੈਂ ਵੀ ਚਾਹ ਪੀਣ ਲੱਗ ਗਿਆ ਸੀ।
ਇਹ ਕੀ ਕੰਮ ਕਰਦਾ?
ਪਤਾ ਨਹੀਂ ਜਿਹਦਾ ਕੰਮ ਦਾ ਕੁੰਮ ਦਾ ਕੋਈ ਨਹੀਂ ਪਤਾ ਕੀ ਕਰਦਾ ਕੀ ਨਹੀਂ।
ਯਾਨੀ ਜਿਹੜੇ ਪੈਸੇ ਮੰਗੇ ਸੀ ਬਿਜ਼ਨਸ ਦੇ ਨਾਮ ਤੇ ਇਹਨਾਂ ਨੇ ਮੰਗੇ ਸੀ?
ਹਾਂ, ਹਾਂਜੀ ਹਾਂਜੀ, ਵਿਜੀਲੈਂਸ ਦੇ ਨਾਮ ਤੇ ਮੰਗੇ ਸੀ।
ਪਹਿਲੇ ਵੀ ਤੁਹਾਡੇ ਨਾਲ ਕਦੀ ਇਹ ਗੱਲਬਾਤ ਹੋਈ ਹੈ ਪੈਸੇ ਪੂਸੇ ਕਦੀ ਵੀ ਕਿਸੇ ਕੰਮ?
ਨਾ, ਪਹਿਲਾਂ ਕੋਈ ਗੱਲਬਾਤ ਨਹੀਂ, ਉਦੋਂ ਹੋਈ ਸੀ। ਉਸ ਤੋਂ ਬਾਅਦ ਮੇਰਾ ਫੋਨ ਇਹਨਾਂ ਨੂੰ ਹੁਣ ਢਾਈ ਤਿੰਨ ਮਹੀਨੇ ਹੋ ਗਏ, ਮੇਰਾ ਫੋਨ ਇਹਨਾਂ ਨੇ ਚੱਕਣਾ ਬੰਦ ਕਰਤਾ ਸੀ ਜੀ। ਹਾਂ, ਫੜ ਲਿਆ ਜੀ ਇੱਥੇ ਜੀ ਹੁਣ। ਦੇਖੋ ਹੁਣ ਕੀ ਕਾਰਵਾਈ ਹੁੰਦੀ ਹੈ ਜੀ, ਕੀ ਕਰਦੇ ਆ ਕਾਰਵਾਈ।